ਹਾਂਜੀ, ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ?
ਹਾਂਜੀ, ਮੈਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਗੁਰਮੀਤ ਕੌਰ। ਅੱਜ ਇਹ ਸਾਡੀ ਬਲਾਕ ਪੱਧਰੀ ਮੀਟਿੰਗ ਹੈ। ਇਸ ਮੀਟਿੰਗ ਨੂੰ ਬੁਲਾਉਣ ਦਾ ਜਿਹੜਾ ਪਰਪਸ ਸੀਗਾ, ਉਹ ਸਾਨੂੰ ਪੋਸ਼ਣ ਟਰੈਕਰ ਦੇ ਕੰਮ ਪਿੱਛੇ ਕੋਈ ਚਿੱਠੀਆਂ ਕੱਢੀਆਂ ਗਈਆਂ ਸਾਨੂੰ ਸਰਕਲ ਵਾਈਜ਼। ਅਸੀਂ ਉਹਨਾਂ ਦੇ ਲਈ ਭੈਣ ਜੀ ਨਾਲ ਮੁੱਦਾ ਡਿਸਕਸ ਕੀਤਾ, ਤਾਂ ਅਸੀਂ ਅੱਜ ਦੀ ਇਹ ਮੀਟਿੰਗ ਰੱਖੀ ਸੀ ਤਾਂ ਜੋ ਅਸੀਂ ਵਰਕਰਾਂ ਦੇ ਨਾਲ ਫੈਸਲਾ ਕਰ ਸਕੀਏ ਕਿ ਅਸੀਂ ਇਸ ਕੰਮ ਨੂੰ ਕਰਨਾ ਜਾਂ ਨਹੀਂ ਕਰਨਾ, ਕੀ ਸਾਡੀਆਂ ਸਮੱਸਿਆਵਾਂ, ਕਿਉਂ ਅਸੀਂ ਕਰ ਨਹੀਂ ਸਕਦੇ। ਅਸੀਂ ਉਹ ਸਾਰਾ ਕੁਝ, ਕਿਉਂਕਿ ਫੋਨ ਸਾਡੇ ਕੋਲ ਆਪਣੇ ਹੈ ਨਹੀਂ, ਸਰਕਾਰ ਨੇ ਸਾਨੂੰ ਫੋਨ ਦਿੱਤੇ ਨਹੀਂ। ਅਸੀਂ ਘਰਦਿਆਂ ਦੇ ਫੋਨ ਤੇ ਜਿੰਨਾ ਕੁ ਕੰਮ ਹੋ ਸਕਦਾ ਹੈ ਕਰਦੇ ਹਾਂ। ਜੇ ਅੱਠ ਦਸ ਬੱਚਿਆਂ ਦਾ ਘ- ਘਰੋਂ ਆਂਗਣਵਾੜੀ ਚੋਂ ਵੇਟ ਕਰਕੇ ਲੈ ਜਾਂਦੇ ਹਾਂ, ਘਰੇ ਜਾ ਕੇ ਚੜਾ ਦਿੰਦੇ ਹਾਂ। ਹੋਮ ਵਿਜ਼ਿਟ ਕਰਕੇ ਅਸੀਂ ਘਰੇ ਆ ਕੇ ਉਹਨੂੰ ਕਲਿੱਕ ਕਰ ਦਿੰਦੇ ਹਾਂ। ਹੁਣ ਜਿਹੜੇ ਕੰਮ ਫੋਟੋ ਕੈਪਚਰਿੰਗ ਹੈ ਜਾਂ ਈ ਕੇ ਵਾਈ ਸੀ ਹੈ, ਲਾਭਪਾਤਰੀ ਦੀ ਖਾਣਾ ਦਿੰਦੇ ਹੋਏ ਦੀ ਕੋਈ ਈ K Y C, sorry, face capturing ਹੈ, ਉਹ ਤਾਂ ਸੈਂਟਰ ਟਾਈਮ ਦੇ ਵਿੱਚ ਹੀ ਹੋਊਗੀ ਨਾ। ਹੁਣ ਸੈਂਟਰ ਟਾਈਮ ਦੇ ਵਿੱਚ ਜਦੋਂ ਸਾਡੇ ਕੋਲ ਉਹ ਫੈਸਿਲਿਟੀ ਨਹੀਂ, ਪਿਛਲੇ ਅੱਠ ਸਾਲਾਂ ਤੋਂ ਸਰਕਾਰ ਨੂੰ ਪੈਸੇ ਆਏ ਆ ਸਾਨੂੰ ਮੋਬਾਈਲ ਲੈ ਕੇ ਦੇਣ ਵਾਸਤੇ, ਸਰਕਾਰ ਨੇ ਤਾਂ ਹਜੇ ਤੱਕ ਸਾਨੂੰ ਉਹ ਮੋਬਾਈਲ ਨਹੀਂ ਲੈ ਕੇ ਦਿੱਤੇ। ਜੇ ਮੋਬਾਈਲ ਦਾ ਭੱਤਾ ਹੈ, ਅਸੀਂ ਮੰਗ ਕਰਦੇ ਹਾਂ ਵੀ ਮੌਜੂਦਾ ਰੇਟ ਤੇ ਸਾਨੂੰ ਮੋਬਾਈਲ ਦਾ ਭੱਤਾ ਹੀ ਦੇ ਦਿੱਤਾ ਜਾਵੇ, ਤਾਂ ਉਹ ਸਾਨੂੰ ਮੋਬਾਈਲ ਦਾ ਭੱਤਾ ਨਹੀਂ ਮੌਜੂਦਾ ਰੇਟ ਤੇ ਮਿਲ ਰਿਹਾ। ਸਾਡੀਆਂ ਇਹਨਾਂ ਸਮੱਸਿਆਵਾਂ ਕਰਕੇ ਅਸੀਂ ਮਨਾ ਕਰ ਰਹੇ ਸੀ ਕੰਮ ਕਰਨ ਤੋਂ ਵੀ ਸਾਨੂੰ ਇਹ ਕੰਮ ਕਰ ਦਿਓ, ਅਸੀਂ ਕੰਮ ਕਰਾਂਗੇ, ਪਰ ਉਹਨਾਂ ਨੇ ਸਾਨੂੰ ਕ- ਪਰਸੋਂ ਚਿੱਠੀਆਂ ਕੱਢਤੀਆਂ, ਤਾਂ ਇਸ ਕਰਕੇ ਅਸੀਂ ਅੱਜ ਦੀ ਮੀਟਿੰਗ ਬੁਲਾਈ।
ਹਰਗੋਬਿੰਦ ਕੌਰ ਦੀ ਜਿਹੜੀ ਆਪਣਾ ਅਕਾਲੀ ਦਲ ਦੇ ਵਿੱਚ ਹੋਣ ਦੇ ਕਾਰਨ ਕੁਝ ਸਾਡੇ ਸਾਥੀ ਜਿਹੜੀਆਂ ਨੇ ਉਹ ਹੋਰ ਵਜੋਂ ਹੁੰਦਾ, ਉਹਨਾਂ ਬਾਰੇ ਕੀ ਕਹਿਣਾ?
ਬਿਲਕੁਲ ਜੀ, ਇਹ ਮੈਂ ਵੀ ਸੁਣਿਆ ਸੀ ਕਿ ਉਹਨਾਂ ਨੇ ਇੱਕੋ ਹੀ ਗੱਲ ਨੂੰ ਚੁੱਕਿਆ ਹੋਇਆ ਕਿ ਹਰਗੋਬਿੰਦ ਜੀ ਨੇ ਪਾਰਟੀ ਜੁਆਇਨ ਕਰ ਲਈ, ਅਕਾਲੀ ਪਾਰਟੀ ਜੁਆਇਨ ਕਰ ਲਈ। ਦੇਖੋ, ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਕਰਦੇ ਹਾਂ, ਕੋਈ ਸਾਡੇ ਚੋਂ ਝਾੜੂ ਨੂੰ ਕਰਦਾ, ਅਸੀਂ ਖੁਦ ਪਾਈਆਂ ਨੇ ਵੋਟਾਂ ਝਾੜੂ ਨੂੰ। ਅੱਛਾ, ਅਸੀਂ ਅਕਾਲੀ ਪਾਰਟੀ ਨੂੰ ਕੋਈ ਸਪੋਰਟ ਕਰਦਾ, ਕੋਈ ਕਾਂਗਰਸ ਨੂੰ ਕਰਦਾ ਹੈ। ਇੱਥੇ ਮੈਂ ਇਹ ਕਹਿਣਾ ਚਾਹੁੰਦੀ ਹਾਂ, ਪਿਛਲੇ ਲਗਭਗ ਪੌਣੇ ਦੋ ਸਾਲ ਤੋਂ ਸਾਡੇ ਸਤਿਕਾਰਯੋਗ ਭੈਣ ਜੀ ਹਰਗੋਬਿੰਦ ਕੌਰ ਜੀ, ਜਿਹੜੇ ਕਿ ਸਾਡੇ ਸੂਬਾ ਪ੍ਰਧਾਨ ਹੈ, ਇਹ ਅਕਾਲੀ ਪਾਰਟੀ ਦੇ ਲੀਡਰ ਬਣੇ, ਪਰ ਇਹਨਾਂ ਨੇ ਅੱਜ ਤੱਕ ਸਾਨੂੰ ਕਦੇ ਵੀ ਆਪਦੀ ਅਕਾਲੀ ਪਾਰਟੀ ਦੇ ਪ੍ਰੋਗਰਾਮਾਂ ਵਿੱਚ ਨਹੀਂ ਸੱਦਿਆ, ਕਦੇ ਅਸੀਂ ਇਹਨਾਂ ਦੀ ਕਾਨਫਰੰਸ ਵਿੱਚ ਨਹੀਂ ਗਏ। ਜਦੋਂ ਉਹ ਲੀਡਰ ਸਾਡਾ ਪੈਰਲਲ ਦੋਨੋਂ ਕੰਮ ਕਰ ਰਿਹਾ, ਤਾਂ ਫਿਰ ਸਾਨੂੰ ਆਪਦਾ ਇਕੱਲਾ ਕੰਮ ਕਰਨ ਵਿੱਚ ਕੀ ਸਮੱਸਿਆ ਹੈ?
ਹਾਂਜੀ, ਅਹ ਕੀ ਕਹੋਗੇ, ਅੱਜ ਤੁਹਾਡੇ ਕੋਲ ਮੀਟਿੰਗ ਰੱਖੀ ਗਈ ਹੈ, ਕੀ ਲਿਖਿਆ?
ਹਾਂਜੀ, ਅਸੀਂ ਅੱਜ ਨਾ ਬਲਾਕ ਬਠਿੰਡਾ ਦੀ ਮੀਟਿੰਗ ਕਰ ਰਹੇ ਹਾਂ। ਸਿਰਫ ਬਲਾਕ ਦੀ ਹੈ, ਜ਼ਿਲ੍ਹੇ ਦੀ ਨਹੀਂ ਹੈਗੀ। ਪਹਿਲੇ ਤਾਂ ਨੋਟ ਕਰਨਾ ਚਾਹੀਦਾ ਇਹ, ਕਿਉਂਕਿ ਇਸ ਬਲਾਕ ਦੇ ਵਿੱਚ ਪਹਿਲਾਂ ਨਥਾਣੇ ਬਲਾਕ 'ਚ ਹੋਇਆ ਸੀਗਾ ਕਿ ਵਰਕਰਸ ਨੂੰ ਲੈਟਰ ਕੱਢੇ ਗਏ ਕਿ ਤੁਸੀਂ ਕੰਮ ਨਹੀਂ ਕਰ ਰਹੀਆਂ ਸਮਾਰਟਫੋਨ ਦਾ, ਪੋਸ਼ਣ ਟਰੈਕਰ ਐਪ ਦਾ। ਜਦੋਂ ਸਾਨੂੰ ਸਮਾਰਟਫੋਨ ਦਿੱਤੇ ਹੀ ਨਹੀਂ, ਜਿਹੜੀ ਚੀਜ਼ ਤੁਸੀਂ ਦਿੱਤੀ ਨਹੀਂ, ਉਹਦੇ ਤੇ ਤੁਸੀਂ ਸਾਥੋਂ ਕੰਮ ਕਿਵੇਂ ਕਰਵਾ ਲਓਗੇ? ਠੀਕ ਹੈ, ਉਹ ਸਾਡੀ ਭਲਮਾਨਸੀ ਸੀਗੀ ਕਿ ਅਸੀਂ ਕਿਸੇ ਨੇ ਆਪਦੇ ਬੱਚੇ ਨੂੰ ਪੜ੍ਹਨ ਲਈ ਫੋਨ ਲੈ ਕੇ ਦਿੱਤਾ, ਕਿਸੇ ਦੇ ਹਸਬੈਂਡ ਕੋਲੇ ਫੋਨ ਹੈ, ਉਹਨਾਂ ਤੋਂ ਅਸੀਂ ਇਹਨਾਂ ਦੇ ਕੰਮ ਚਲਾਤੇ ਘਰੇ ਬੈਠ ਕੇ। ਚਲੋ ਜਦੋਂ ਅਸੀਂ ਘਰੇ ਚਲੇ ਜਾਂਦੇ ਸੀ, ਲੋੜੀਂਦਾ ਕੰਮ ਕਰ ਦਿੰਦੇ ਸੀ। ਪਰ ਹੁਣ ਇਹ ਕਹਿੰਦੇ ਆ, ਹਰ ਵੇਲੇ ਫੋਨ ਕੋਲੇ ਰੱਖੋ, ਉਹਦੇ ਤੇ ਜਿਹੜੇ ਬੈਨੀਫੀਸ਼ੀਅਰੀ ਉਹਨਾਂ ਦੀ K Y C ਕਰੋ, ਉਹਨਾਂ ਦੀ ਫੇਸ ਕੈਪਚਰਿੰਗ ਕਰੋ, ਆਪਦੀ ਤੁਸੀਂ ਜਿਹੜਾ ਹੈਗਾ ਫੇਸ ਕੈਪਚਰਿੰਗ ਕਰੋ। ਹੁਣ ਉਹ ਜਿਹੜੇ ਸਾਡੇ ਫੋਨ ਹੈਗੇ ਆ, ਸਾਡੇ ਘਰਦਿਆਂ ਦੇ ਫੋਨ, ਉਹ ਵਰਕਰ ਆਂਗਣਵਾੜੀ ਨਹੀਂ ਲਿਆ ਸਕਦੀਆਂ। ਸੋ ਪਹਿਲੀ ਸਮੱਸਿਆ। ਦੂਜੀ ਸਮੱਸਿਆ ਸਾਡੀ ਹੈ ਕਿ ਜਿਹੜੇ ਲੋਕ ਆਂਗਣਵਾੜੀ ਜਾ ਰਹੇ ਆ, ਉਹਨਾਂ ਕੋਲੇ, ਔਰਤਾਂ ਕੋਲੇ, ਉਹ ਗਰੀਬ ਹੈ, ਉਹ ਇਸ ਰਾਸ਼ਨ ਤੇ ਡਿਪੈਂਡ ਹੈ, ਤਾਂ ਉਹਨਾਂ ਕੋਲੇ ਫੋਨ ਕਿੱਥੋਂ ਆ ਗਏ? ਕਹਿੰਦੇ ਉਹਨਾਂ ਦੇ ਗਰੁੱਪ ਬਣਾਓ। ਸਮਾਰਟਫੋਨ ਉਹਨਾਂ ਕੋਲੇ ਕਿੱਥੋਂ ਆ ਗਏ ਜਿਹੜਾ ਆਂਗਣਵਾੜੀ ਦਾ ਰਾਸ਼ਨ ਲੈ ਰਿਹਾ? ਪਹਿਲੀ ਤਾਂ ਇਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਵੀ ਉਹਦੇ ਕੋਲੇ ਸਮਾਰਟਫੋਨ ਕਿੱਥੋਂ ਹੋਊਗਾ। ਜੋ ਇੰਨਾ ਹੀ ਅਮੀਰ ਹੋਊਗਾ, ਸਮਾਰਟਫੋਨ ਲੈਣ ਜੋਗਾ, ਫਿਰ ਉਹ ਆਂਗਣਵਾੜੀ ਰਾਸ਼ਨ ਨਹੀਂ ਲਊਗਾ, ਹਨਾ? ਅਹ ਔਰਤਾਂ ਕੋਲੇ ਫੋਨ ਨਹੀਂ, ਉਹਨਾਂ ਦੇ ਘਰਾਂ ਵਾਲਿਆਂ ਕੋਲੇ ਫੋਨ ਹੈ, ਫੋਨ ਬਟਨਾਂ ਵਾਲੇ ਹੈ। ਅਹ ਸਾਨੂੰ ਕਹਿੰਦੇ ਇਹਨਾਂ ਦੀ K Y C ਕਰੋ। ਹੁਣ ਦੋ ਗੱਲਾਂ ਹੈ। ਪਹਿਲੀ ਗੱਲ ਤਾਂ ਹੈਗੀ ਜਦੋਂ O T P ਆਉਂਦਾ ਹੈ, ਜੇ ਸਾਡੇ ਨਾਂ ਤੇ ਕੋਈ ਹੋਰ ਉਹਨਾਂ ਤੋਂ O T P ਲੈ ਗਿਆ, ਕੋਈ ਦੋ ਹਜ਼ਾਰ, ਕਿਸੇ ਦਾ ਚਾਰ ਹਜ਼ਾਰ, ਵਿਚਾਰੇ ਨੇ ਮਜ਼ਦੂਰੀ ਕਰਕੇ ਚਾਰ ਪੈਸੇ ਜੋੜੇ, ਉਹ ਕਢਾ ਲਏ ਕਿਸੇ ਨੇ, ਉਹਦਾ ਜ਼ਿੰਮੇਦਾਰ ਕੌਣ? ਦੂਜੀ ਗੱਲ, ਜਦੋਂ ਅਸੀਂ ਉਹਨੂੰ ਦੁਕਾਨ ਤੇ ਕੰਮ ਕਰਦਾ, ਉਹ ਮਜ਼ਦੂਰੀ ਕਰਦਾ ਸੀ, ਉਹਨੂੰ ਬਾਰ-ਬਾਰ ਫੋਨ ਕਰਦੀਆਂ, ਉਹਦਾ ਮਾਲਕ ਉਹਨੂੰ ਤੰਗ ਕਰਦਾ ਵੀ ਇਹ ਤੈਨੂੰ ਬਾਰ-ਬਾਰ ਕਿਉਂ ਫੋਨ ਕਰਦੀ ਹੈ, ਤੂੰ ਝੱਟੇ ਝੱਟੇ ਫੋਨ ਤੇ ਕਾਹਤੋਂ ਲੱਗਦਾ? ਸਾਡੀ ਸਮੱਸਿਆ ਹੁੰਦੀ ਹੈ, ਦਸ ਭਰਾਵਾ ਛੇਤੀ O T P ਆਇਆ ਜਿਹੜਾ ਤੈਨੂੰ, ਹਨਾ, ਅਸੀਂ ਆਪਦਾ ਅਪਡੇਟ ਕਰਨਾ। ਸੋ ਅਸੀਂ ਬੁਰੀ ਤਰ੍ਹਾਂ ਫਸੀਆਂ ਹੋਈਆਂ, ਨਾ ਸਾਡੇ ਕੋਲੇ ਫੋਨ ਹੈ, ਨਾ ਲੋਕਾਂ ਕੋਲੇ ਫੋਨ ਹੈ। ਸੋ ਇਹਨਾਂ ਨੇ ਰਾਸ਼ਨ ਜਿਹੜਾ ਦਿੰਦੇ ਆ ਉਹ ਕੂੜਾ ਹੈਗਾ ਨਿਰਾ, ਉਹਦੇ ਪਿੱਛੇ ਸਾਨੂੰ ਵੀ ਫਾਇਦਾ ਦਿੱਤਾ ਹੋਇਆ।
ਆਂਗਣਵਾੜੀ ਵਰਕਰ ਜੇ ਆਪਾਂ ਗੱਲ ਕਰੀਏ ਤਾਂ ਤੁਹਾਡੇ ਤੁਹਾਡੇ ਵਿੱਚੋਂ ਜਿਹੜੀਆਂ ਕਿੱਦੀਆਂ ਹੋਰ ਬੱਚੀਆਂ ਨੇ ਜਾਂ ਹੋਰ ਜਿਹੜੀਆਂ ਨੇ?
ਯੂਨੀਅਨ ਮੇਰੇ ਪਿੱਛੇ ਤਾਂ ਪੰਜ ਯੂਨੀਅਨ ਹੈ, ਕੱਲੀ ਹੋਰ ਕਿਹੜੀ ਹੈ? ਸੀਟੂ ਵਾਲੇ ਹੈਗੇ, ਸੀਪੀਆਈ ਵਾਲਿਆਂ ਦੀ ਯੂਨੀਅਨ ਹੈ, ਸੀਪੀਐਮ ਵਾਲਿਆਂ ਦੀ ਯੂਨੀਅਨ ਹੈ। ਸਰਕਾਰ ਨੇ ਦੋ ਯੂਨੀਅਨ ਖੜੀਆਂ ਕੀਤੀਆਂ ਕਿ ਸਰਵ ਯੂਨੀਅਨ ਪਹਿਲਾਂ ਸਰਕਾਰ ਨੇ ਦੋ ਸਾਲ ਪਹਿਲਾਂ ਬਣਾਈ ਸੀ, ਉਹ ਵੀ ਮੇਰੇ ਨਾਲੋਂ, ਸੀਟੂ ਵਾਲੀਆਂ ਵੀ ਮੇਰੇ ਨਾਲੋਂ ਗਈਆਂ ਸੀ, ਸੀਪੀਆਈ ਵਾਲੀਆਂ ਵੀ ਮੇਰੇ ਨਾਲੋਂ, ਆ ਨਵੀਆਂ ਹੋਰ ਚਲੀਆਂ ਗਈਆਂ, ਪਰਸੋਂ ਨੂੰ ਕੋਈ ਹੋਰ ਬਣਾ ਲੈਣਗੀਆਂ। ਇਹ ਇਹ ਤਾਂ ਇਹ ਚੱਲਦਾ ਹੀ ਰਹੂਗਾ। ਸਰਕਾਰ ਜਿਹਨੂੰ ਮਾੜਾ ਮੋਟਾ ਸੱਦ ਕੇ ਚਾਹ ਸਮੋਸੇ ਖਵਾ ਦਿੰਦੀ ਹੈ, ਖੁਸ਼ ਹੋ ਜਾਂਦੀਆਂ ਵੀ ਹਾਂ।
ਇਹ ਲੋੜ ਕੀ ਪੈ ਗਈ ਬਲਾਕ ਪੱਧਰੀ ਮੀਟਿੰਗ? ਅੱਗੇ ਤੁਸੀਂ ਜ਼ਿਲ੍ਹਾ ਪੱਧਰੀ ਕਰਦੇ ਹੋ, ਫਿਰ ਲੱਗਦਾ ਨਹੀਂ ਦੂਜੀ ਬਣਦੀ ਹੈ।
ਇਹ ਲੈਟਰ ਇਹਨਾਂ ਨੂੰ ਨਿਕਲੇ ਵੀਰੇ, ਜ਼ਿਲ੍ਹੇ 'ਚ ਨਹੀਂ ਨਿਕਲੇ।
ਉਹਦੇ
ਪਹਿਲਾਂ ਪਹਿਲਾਂ ਕੱਲੇ ਨਥਾਣੇ ਨਿਕਲੇ ਸੀਗੇ। ਅੱਜ ਜਿਹੜਾ ਹੈਗਾ ਇਹਨਾਂ ਨੂੰ ਕੱਲ ਦੀ ਲੈਟਰ ਕੱਲ ਹੀ ਨਿਕਲੀ ਹੈ। ਫਿਰ ਮੈਂ ਇਹਨਾਂ ਨੂੰ ਕਿਹਾ ਤੁਸੀਂ ਮੀਟਿੰਗ ਬੁਲਾ ਲਓ, ਮੈਂ ਆ ਜਾਂਦੀ ਹਾਂ, ਆਪਾਂ ਹੱਲ ਕੱਢਦੇ ਹਾਂ।
ਉਹ ਕਹਿੰਦੇ ਸਾਡੀਆਂ ਮੰਗਾਂ ਅਧੂਰੀਆਂ ਤਾਂ ਰਹਿ ਗਈਆਂ ਵੀ ਉਹ ਅਕਾਲੀ ਦਲ ਦੇ ਪ੍ਰਧਾਨ ਨੇ, ਇਸ ਕਰਕੇ ਮੌਜੂਦਾ ਸਰਕਾਰ ਕਹਿ ਰੱਖਦੀ ਆ ਵੀ ਇੱਥੇ।
ਹਾਂ ਬਿਲਕੁਲ, ਹੁਣ ਇਸ ਗੱਲ ਤੋਂ ਤਾਂ ਸੱਚ ਫਿਰ ਲ- ਹੁਣ ਪ੍ਰੂਫ ਹੋ ਗਿਆ ਨਾ ਵੀ ਮੈਂ ਹੀ ਕਰ ਸਕਦੀ ਹਾਂ, ਜਿਹੜਾ ਕੁਝ ਵੀ ਕਰ ਸਕਦੀ ਹਾਂ ਮੈਂ ਹੀ ਕਰ ਸਕਦੀ ਹਾਂ। ਫਿਰ ਸਰਕਾਰ ਤਾਂ ਉਹ ਉਹ ਸਰਕਾਰ ਨਾਲ ਰਲ ਗਈ ਹੈ ਨਾ, ਮੰਤਰੀ ਉਹਨਾਂ ਨੂੰ ਪਾ ਕੇ ਕਵੇ ਨਾ ਵੀ ਤੂੰ ਮੈਂ ਮੈਂ ਤੁਹਾਡੀਆਂ ਮੰਗਾਂ ਪੂਰੀਆਂ, ਮੇਰੇ ਮੂੰਹ ਨੂੰ ਮੰਗਾਂ ਪੂਰੀਆਂ ਹੋਣਗੀਆਂ। ਫਿਰ ਇਹਦਾ ਮਤਲਬ ਤਾਂ ਇਹ ਹੈਗਾ ਵੀ ਮੈਨੂੰ ਮੰਨਦੀ ਹੈ ਵੀ ਜੇ ਹਰਗੋਬਿੰਦ ਕੁਝ ਕਰਦੀ ਹੈ ਤਾਂ ਤਾਂ ਹੀ ਨਾਲੇ ਹਰਗੋਬਿੰਦ ਨੂੰ ਗਾਲਾਂ ਕੱਢਣੀਆਂ, ਨਾਲੇ ਉਹਦਾ ਕੀਤਾ ਖਾਣਾ ਹੈ।
ਉਹ ਕਹਿੰਦੇ ਅਕਾਲੀ ਦਲ ਦੀ ਰੈਲੀ ਹੋਵੇ, ਧਰਨਾ ਹੋਵੇ, ਸਾਡਾ ਕੰਮ ਹੋਰ ਆ, ਸਾਨੂੰ ਧਰਨੇ 'ਚ ਬੁਲਾ ਲੈਂਦੇ ਸੀ ਅਕਾਲੀ ਦਲ।
ਸਰ, ਮੈਂ ਬੋਲਣਾ ਚਾਹੂੰਗੀ ਇੱਥੇ।
ਹੱਦ- ਕਿਸੇ ਇੱਕ ਵੀ ਵਰਕਰ ਕਦੇ ਤੁਸੀਂ ਦੇਖੀ ਹੈ? ਤੁਸੀਂ ਖੁਦ ਹੁੰਦੇ ਹੋ। ਮੈਂ ਤਾਂ ਮਨਾ ਕਰਦੀ ਹੁੰਦੀ ਆ ਵੀ ਕੋਈ ਝਾਕਿਓ ਵੀ ਨਾ, ਆਂਗਣਵਾੜੀ ਦੀ ਰੈਲੀ ਹੋਵੇ ਤਾਂ ਕੇਸਰੀ ਅਕਾਲੀ ਦਲ ਹੈਗਾ ਇੱਥੇ? ਕਦੇ ਇਸਤਰੀ ਅਕਾਲੀ ਦਲ ਦੀ ਮੀਟਿੰਗ ਤੁਸੀਂ ਆਂਗਣਵਾੜੀ ਵਰਕਰ ਵੇਖੀ ਹੈ ਕਦੇ? ਕਦੇ ਵੀ ਨਹੀਂ। ਬਹੁਤ ਜ਼ਿਆਦਾ ਅਸੀਂ, ਮੈਂ ਤਾਂ ਇਸ ਗੱਲ ਦਾ ਧਿਆਨ ਰੱਖਦੀ ਆ ਵੀ ਕਿਸੇ ਵੀ ਆਂਗਣਵਾੜੀ ਵਰਕਰ ਨੂੰ ਇਸਤਰੀ ਅਕਾਲੀ ਦਲ, ਮੈਂ ਤੇ ਬਠਿੰਡੇ ਰਹੀ ਹਾਂ ਇਲੈਕਸ਼ਨ ਦੇ ਵਿੱਚ, ਕਿਸੇ ਵਰਕਰ ਦੇ ਘਰੇ ਨਹੀਂ ਗਈ ਮੈਂ, ਵੋਟ ਮੰਗਣ ਨਹੀਂ ਗਈ। ਆ ਖੜੀਆਂ ਕਿਸੇ ਆ ਪੁੱਛ ਲਓ।
ਮੈਂ ਬੋਲਣਾ ਚਾਹੁੰਦੀ ਹਾਂ।
ਇਸ ਨੂੰ ਲੱਗਦਾ ਨਹੀਂ ਅਧੂਰੀਆਂ ਮੰਗਾਂ ਰਹਿ ਗਈ ਵੀ ਸਰਕਾਰ ਮੌਜੂਦਾ ਆਮ ਆਦਮੀ ਪਾਰਟੀ ਦੇ, ਤੁਸੀਂ ਅਕਾਲੀ ਦਲ ਨਾਲ ਮਿਲ ਗਏ, ਹੋਰਾਂ ਵਰਕਰਾਂ ਦਾ ਨੁਕਸਾਨ ਹੋ ਰਿਹਾ।
ਹੱਦ ਹੋ ਗਈ। ਤੁਸੀਂ ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਕੀ ਮੇਰੇ ਕੋਲੇ ਰਾਈਟ ਨਹੀਂ? ਜੇ ਇਹਨਾਂ ਸਾਰੀਆਂ ਕੋਲੇ ਰਾਈਟ ਹੈ, ਕਿਸੇ ਕੋਈ ਕਿਸੇ ਪਾਰਟੀ ਦੀ, ਕੋਈ ਕਿਸੇ ਪਾਰਟੀ ਦੇ, ਤੇ ਮੈਂ ਵੀ ਕਿਸੇ ਪਾਰਟੀ ਨੂੰ ਜੁਆਇਨ ਕਰ ਸਕਦੀ ਹਾਂ। ਕੀ ਗੱਲ ਹੁਣ ਜਿਹੜੀਆਂ ਸੀਪੀਐਮ ਦੀਆਂ, ਉਹ ਤਾਂ ਸੂਬਾ ਕਮੇਟੀ ਮੈਂਬਰ ਬਣ ਕੇ ਬਹਿ ਗਈਆਂ, ਇੱਕ ਕਾਂਗਰਸ ਦੀ ਸੂਬਾ ਕਮੇਟੀ ਮੈਂਬਰ ਹੈ, ਇੱਕ ਸੀਪੀਐਮ ਦੀ। ਮੇਰੇ ਸਮੱਸਿਆ ਮੇਰੇ ਅਹੁਦੇ ਦੀ ਹੈ। ਜੇ ਮੈਂ ਜ਼ਿਲ੍ਹਾ ਇੱਥੇ ਮੈਂ ਕਿੰਨੀਆਂ ਆਂਗਣਵਾੜੀ ਵਰਕਰ ਵਿਖਾਵਾਂ ਜਿਹੜੀਆਂ ਝਾੜੂ ਦੀਆਂ ਜ਼ਿਲ੍ਹਾ ਪ੍ਰਧਾਨ ਹੈ, ਕਿੰਨੀਆਂ ਆਂਗਣਵਾੜੀ ਵਰਕਰ ਕਾਂਗਰਸ ਦੀਆਂ ਜ਼ਿਲ੍ਹਾ ਪ੍ਰਧਾਨ ਹੈ, ਕਿੰਨੀਆਂ ਆਂਗਣਵਾੜੀ ਵਰਕਰ ਐਮਸੀ ਹੈ, ਕਿੰਨੀਆਂ ਸਰਪੰਚ ਹੈ, ਕਿੰਨੀਆਂ ਪੰਚ ਹੈ। ਸਮੱਸਿਆ ਬਲਜੀਤ ਕੌਰ ਨੂੰ ਹੋ ਗਈ, ਮੇਰਾ ਅਹੁਦਾ ਬਹੁਤ ਵੱਡਾ, ਠੀਕ ਹੈ।
ਹਾਂ, ਜੇ ਤਾਂ ਭੈਣ ਜੀ ਨਾਲ ਨਾਲ ਜਾਂਦੇ ਸੀ ਬਲਜੀਤ ਕੌਰ ਤੇ ਫਿਰ ਤਾਂ ਹੁੰਦਾ।
ਜੇ ਮੈਂ ਝਾੜੂ ਨਾਲ ਹੁੰਦੀ ਫਿਰ ਕੋਈ ਗੱਲ ਨਹੀਂ ਸੀ, ਠੀਕ ਹੈ।
ਫੇਰ ਕੋਈ ਗੱਲ ਨਹੀਂ।
ਮੈਂ ਸ਼੍ਰੋਮਣੀ ਅਕਾਲੀ ਦਲ 'ਚ ਚਲੀ ਗਈ, ਮੇਰਾ ਉਹਨਾਂ ਨੇ ਮਾਣ ਸਤਿਕਾਰ ਕੀਤਾ, ਮੈਨੂੰ ਵੱਡਾ ਅਹੁਦਾ ਦਿੱਤਾ, ਮੇਰੇ ਅਹੁਦੇ ਦੀ ਸਮੱਸਿਆ। ਜੇ ਮੈਂ ਜ਼ਿਲ੍ਹਾ ਪ੍ਰਧਾਨ ਹੁੰਦੀ ਕਿ ਭਾਵੇਂ ਅਕਾਲੀ ਦਲ ਦੀ ਹੁੰਦੀ, ਕੋਈ ਸਮੱਸਿਆ ਨਹੀਂ ਸੀ। ਤੁਸੀਂ ਵਰਕਰੀ ਕਰਦੇ ਰਹੋ ਭਾਵੇਂ ਕਿਸੇ ਪਾਰਟੀ ਦੀ, ਇਹਨਾਂ ਨੂੰ ਕੋਈ ਸਮੱਸਿਆ ਨਹੀਂ, ਪਰ ਜਦੋਂ ਤੁਸੀਂ ਇਹਨਾਂ ਦੀ ਕੁਰਸੀ ਨੂੰ ਖਤਰਾ ਖੜਾ ਕਰਦੇ ਹੋ ਨਾ, ਉਦੋਂ ਇਹੋ ਜਿਹੀਆਂ ਗੱਲਾਂ ਕਰਦੇ ਆ। ਤੇ ਮੈਂ ਤਾਂ ਸਗੋਂ ਮੈਂ ਖੁਸ਼ ਹੋਊਂਗੀ ਜੇ ਇਹ ਗੱਲ ਕਹਿਣ ਵੀ ਉਹਨਾਂ ਨੂੰ ਹੀ ਸੱਦ ਕੇ ਕਹਿ ਦੇਣ, ਦੋ ਯੂਨੀਅਨ ਬਣਾਈਆਂ ਸਰਕਾਰ ਨੇ, ਇੱਕ ਆਹ ਨਹੀਂ ਦੋ ਬਣਾਈਆਂ, ਠੀਕ ਹੈ। ਉਹਨਾਂ ਦੋਵਾਂ ਆਪਦੀਆਂ ਸਰਕਾਰੀ ਯੂਨੀਅਨਾਂ ਨੂੰ ਸੱਦ ਕੇ ਕਹਿਣਗੇ ਅਸੀਂ ਆਂਗਣਵਾੜੀ ਵਰਕਰ ਨੂੰ ਗ੍ਰੇਡ ਦਿੰਨੇ ਆ, ਦੇ ਦੇਣ ਕਾ, ਮੈਨੂੰ ਕੀ ਤਕਲੀਫ ਹੈ? ਆ ਸਾਰੀਆਂ ਖੁਸ਼ ਹੋਣਗੀਆਂ। ਇੰਨਾ ਕੁਛ ਮੈਂ ਤੀਹ ਸਾਲ ਦੀਆਂ ਜੇਲ੍ਹਾਂ ਕੱਟ ਕੇ ਲੜ ਕੇ ਲੈ ਕੇ ਦਿੱਤਾ, ਇਹ ਇਹ ਪੈਰੀ ਹੱਥ ਲਾ ਕੇ ਜਾਂ ਉਹਨਾਂ ਦੇ ਕੀ ਕਹਿੰਦੇ ਹੁੰਦੇ ਆ, ਜਿਹੜਾ ਕੁਛ ਵੀ ਚਾਪਲੂਸੀ ਕਰਕੇ ਲੈ ਦੇਣ, ਨਹੀਂ ਲੜਿਆ ਜਾਂਦਾ ਤਾਂ।